ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ ਤੇ ਤੁਸੀਂ knock news ਵੇਖ ਰਹੇ ਹੋ। ਤਾਂ ਖਾੜੀ ਦੇਸ਼ਾਂ ਦੇ ਵਿੱਚ ਭਾਰਤੀਆਂ ਨੂੰ ਲਗਾਤਾਰ ਮੁਸ਼ਕਲਾਂ ਆ ਰਹੀਆਂ ਨੇ, ਜਿੱਥੇ ਭਾਰਤੀ ਜਿਹੜੇ ਨੇ ਕਰਜ਼ਾ ਚੁੱਕ ਕੇ ਦੇਸ਼ਾਂ ਦੇ ਵਿੱਚ ਚਲੇ ਜਾਂਦੇ ਨੇ, ਪਰ ਉੱਥੇ ਜਾ ਕੇ ਉਹਨਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅਜਿਹਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਜਿੱਥੇ ਦੋ ਪੰਜਾਬੀ ਜਾਂਦੇ ਨੇ ਖਾੜੀ ਦੇਸ਼ਾਂ ਦੇ ਵਿੱਚ, ਜਿੱਥੇ ਏਜੰਟ ਵੱਲੋਂ ਉਹਨਾਂ ਨੂੰ ਧੋਖਾ ਦਿੱਤਾ ਜਾਂਦਾ ਹੈ। ਕੁਵੈਤ ਦਾ ਕਹਿ ਕੇ ਉਹਨਾਂ ਨੂੰ ਇਰਾਕ ਭੇਜ ਦਿੱਤਾ ਜਾਂਦਾ ਹੈ, ਜਿੱਥੇ ਉਹ ਇੱਕ ਕੰਪਨੀ ਦੇ ਅੜਿੱਕੇ ਚੜ੍ਹ ਜਾਂਦੇ ਨੇ। ਕੰਪਨੀ ਵੱਲੋਂ ਉਹਨਾਂ ਨੂੰ ਬੰਦੀ ਬਣਾ ਦਿੱਤਾ ਜਾਂਦਾ ਹੈ, ਜਿੱਥੇ ਉਹਨਾਂ ਨੂੰ ਕਿਹਾ ਜਾਂਦਾ ਹੈ ਪਹਿਲਾਂ ਏਜੰਟ ਵੱਲੋਂ ਕਿ ਉਹਨਾਂ ਨੂੰ ਡਾਲਰਾਂ ਦੇ ਹਿਸਾਬ ਦੇ ਨਾਲ ਜਿਹੜੀ ਹੈ ਸੈਲਰੀ ਮਿਲਿਆ ਕਰੇਗੀ, ਪਰ ਉੱਥੇ ਜਿਵੇਂ ਉਹ ਪਹੁੰਚਦੇ ਨੇ ਧੋਖੇ ਦੇ ਨਾਲ ਜਿੱਥੇ ਕੁਵੈਤ ਦਾ ਕਹਿ ਕੇ ਇਰਾਕ ਇਰਾਕ ਦੇ ਵਿੱਚ ਵਾੜ ਦਿੰਦੇ ਨੇ ਤੇ ਉਸ ਤੋਂ ਬਾਅਦ ਦੇ ਵਿੱਚ ਉੱਥੇ ਕੰਮ ਕਰਦੇ ਨੇ। ਨਾ ਤਾਂ ਉਹਨਾਂ ਨੂੰ ਸੈਲਰੀ ਉੱਥੇ ਚੰਗੀ ਤਰ੍ਹਾਂ ਮਿਲਦੀ ਸੀ ਅਤੇ ਨਾਲ ਹੀ ਜੇ ਪੈਸਿਆਂ ਦੀ ਉਹਨਾਂ ਵੱਲੋਂ ਮੰਗ ਵੀ ਕੀਤੀ ਜਾਂਦੀ ਸੀ ਤਾਂ ਉਹਨਾਂ ਦੀ ਕੁੱਟਮਾਰ ਕੀਤੀ ਜਾਂਦੀ ਸੀ। ਰੋਟੀ ਲਈ ਵੀ ਮੁਹਤਾਜ ਹੋ ਚੁੱਕੇ ਸੀ। ਉਹਨਾਂ ਨੂੰ ਇੱਕ ਇੱਕ ਘੰਟਾ ਇੰਝ ਲੱਗਦਾ ਸੀ ਕਿ ਜਿਵੇਂ ਸਾਲ ਦੇ ਬਰਾਬਰ ਹੋਵੇ। ਤਾਂ ਉਸ ਤੋਂ ਬਾਅਦ ਸੰਤ ਸੀਚੇਵਾਲ ਦੇ ਨਾਲ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪਰਿਵਾਰ ਵੱਲੋਂ ਰਾਬਤਾ ਕਾਇਮ ਕੀਤਾ ਜਾਂਦਾ ਹੈ ਅਤੇ ਰਾਬਤਾ ਕਾਇਮ ਕਰਨ ਦੇ ਮਗਰੋਂ ਸੰਤ ਸੀਚੇਵਾਲ ਦੀ ਬਦੌਲਤ ਦੋ ਪੰਜਾਬੀਆਂ ਨੂੰ ਜਿਹੜਾ ਹੈ ਉਹਨਾਂ ਦੇ ਘਰ ਵਾਪਸੀ ਕੀਤੀ ਜਾਂਦੀ ਹੈ। ਘਰ ਉਹ ਵਾਪਸ ਆ ਚੁੱਕੇ ਨੇ, ਜਿੱਥੇ ਉਹਨਾਂ ਵੱਲੋਂ ਆਪਣੀ ਹੱਡਬੀਤੀ ਨੂੰ ਬਿਆਨ ਕੀਤਾ ਗਿਆ। ਉਹਨਾਂ ਵੱਲੋਂ ਖਾਸ ਤੌਰ ਉੱਤੇ ਆਪਣੇ ਲੂੰ ਕੰਡੇ ਖੜੇ ਕਰ ਦੇਣ ਵਾਲੀ ਕਹਾਣੀ ਨੂੰ ਬਿਆਨ ਕੀਤਾ ਜਾਂਦਾ ਹੈ, ਜਿਸ ਵਿੱਚ ਦੱਸਿਆ ਜਾਂਦਾ ਹੈ ਕਿ ਉਹ ਦੋ ਹਜ਼ਾਰ ਚੌਵੀ ਦੇ ਵਿੱਚ ਜਾਂਦੇ ਨੇ। ਏਜੰਟ ਵੱਲੋਂ ਕਿਹਾ ਜਾਂਦਾ ਹੈ ਕਿ ਉੱਥੇ ਉਹ ਉਹਨਾਂ ਨੂੰ ਚੰਗਾ ਪੈਸਾ ਮਿਲੇਗਾ, ਡਾਲਰਾਂ ਦੇ ਹਿਸਾਬ ਦੇ ਨਾਲ ਉਹਨਾਂ ਦੀ ਕਮਾਈ ਹੋਵੇਗੀ, ਕਿਉਂਕਿ ਜਿਹੜੇ ਦੋ ਪੰਜਾਬੀ ਗਏ ਸੀਗੇ ਉਹਨਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਉਹ ਆਪਣੇ ਘਰ ਦੀ ਗਰੀਬੀ ਨੂੰ ਸੁਧਾਰਨ ਦੇ ਲਈ ਕਰਜ਼ਾ ਚੁੱਕ ਕੇ ਗਏ ਸੀ, ਪਰ ਜੋ ਉੱਥੇ ਜਾ ਕੇ ਉਹਨਾਂ ਨੂੰ ਹਾਲਾਤ ਦੇਖਣੇ ਪੈ ਰਹੇ ਨੇ ਉਸ ਲਈ ਉਹਨਾਂ ਨੂੰ ਕਾਫੀ ਜ਼ਿਆਦਾ ਮਜਬੂਰ ਹੋਣਾ ਪਿਆ। ਕੰਪਨੀ ਵੱਲੋਂ ਉਹਨਾਂ ਦੇ ਵੀਜ਼ੇ ਵੀ ਖੋਹ ਲਿੱਤੇ ਗਏ ਸੀ, ਨਾ ਖਾਣ ਨੂੰ ਰੋਟੀ ਨਾ ਕੁਝ ਦਿੱਤਾ ਜਾ ਰਿਹਾ ਸੀਗਾ, ਜਿਸ ਨੂੰ ਲੈ ਕੇ ਮਜਬੂਰ ਕਾਫੀ ਜ਼ਿਆਦਾ ਹੋ ਚੁੱਕੇ ਸੀ। ਤੇ ਅਖੀਰ ਦੇ ਵਿੱਚ ਦੋ ਪੰਜਾਬੀ ਜਿਹੜੇ ਨੇ ਹੁਣ ਸੰਤ ਸੀਚੇਵਾਲ ਦੀ ਬਦੌਲਤ ਘਰ ਵਾਪਸੀ ਕਰ ਚੁੱਕੇ ਨੇ, ਜਿੱਥੇ ਉਹਨਾਂ ਵੱਲੋਂ ਆਪਣੀ ਲੂੰ ਕੰਡੇ ਖੜੇ ਕਰ ਦੇਣ ਵਾਲੀ ਜਿਹੜੀ ਹੈ ਆਪਣੀ ਹੱਡਬੀਤੀ ਨੂੰ ਬਿਆਨ ਕੀਤਾ ਜਾਂਦਾ ਹੈ। ਤੁਹਾਨੂੰ ਦੱਸ ਦਿੰਦੇ ਹਾਂ, ਇਹ ਦੋ ਪੰਜਾਬੀ ਦੱਸੇ ਜਾ ਰਹੇ ਨੇ, ਜ਼ਿਲ੍ਹਾ ਜਲੰਧਰ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ, ਜਿਨ੍ਹਾਂ ਦਾ ਨਾਮ ਗੁਰਪ੍ਰੀਤ ਸਿੰਘ ਅਤੇ ਸੋਢੀ ਰਾਮ ਦੱਸਿਆ ਜਾ ਰਿਹਾ ਹੈ, ਜੋ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਕੁਵੈਤ ਦੇ ਲਈ ਰਵਾਨਾ ਹੋਏ ਸੀ, ਪਰ ਉਹਨਾਂ ਨੂੰ ਇਰਾਕ ਦੇ ਵਿੱਚ ਫਸਾ ਦਿੱਤਾ ਗਿਆ। ਕੁਵੈਤ ਕਹਿ ਕੇ ਕਿ ਉਹ ਕੁਵੈਤ ਜਾ ਰਹੇ ਨੇ, ਪਰ ਇਰਾਕ ਦੇ ਵਿੱਚ ਹੀ ਫਸਾ ਦਿੱਤਾ ਗਿਆ, ਜਿਸ ਤੋਂ ਬਾਅਦ ਉਹਨਾਂ ਨੂੰ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਪਿਆ ਕਰਨਾ ਪਿਆ। ਤੇ ਇਸ ਪੂਰੇ ਮਾਮਲੇ ਨੂੰ ਹੋਰ ਕੀ ਬਿਆਨ ਕਰਦਿਆਂ ਹੋਇਆਂ ਇਹਨਾਂ ਦੋ ਪੰਜਾਬੀਆਂ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਹੈ, ਉਹ ਸੁਣ ਲੈਂਦੇ ਹਾਂ।
ਕੀ ਨਾਮ ਹੈ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ?
ਗੁਰਪ੍ਰੀਤ ਸਿੰਘ ਮੇਰਾ ਨਾਂ ਹੈ ਜੀ, ਪਤੜਾ ਖੁਰਦ ਦਾ ਰਹਿਣ ਵਾਲਾ ਹਾਂ।
ਤੇ ਇਹਨੇ ਦੀਸ਼ੇ ਨੇ ਸਾਨੂੰ ਫਸਾ ਦਿੱਤਾ, ਜਗਦੀਸ਼ ਸਿੰਘ, ਤੇ ਖੋਜੇਵਾਲੀ ਦੇ ਆ।
ਖੋਜ ਖੋਜੇ ਵਾਲੀ ਦੇ।
ਸਾਨੂੰ ਇਹਨਾਂ ਨੇ ਪੈਸੇ ਲਏ, ਕਹਿੰਦੇ ਤਾਂ ਹਾਂਜੀ।
ਕੌਣ ਟਰੈਵਲ ਏਜੰਟ ਸੀਗਾ? ਏਜੰਟ ਸੀਗਾ?
ਹਾਂਜੀ।
ਹਾਂਜੀ ਹਾਂਜੀ।
ਠੀਕ ਹੈ।
ਤੇ ਇਹਨਾਂ ਨੇ ਪੈਸੇ ਲਏ ਜ਼ਿਆਦੇ ਸਾਡੇ ਤੋਂ, ਤੇ ਇਹਨਾਂ ਨੇ ਫਿਰ ਬਾਅਦ 'ਚ ਸਾਨੂੰ ਧੋਖੇ ਨਾਲ ਉੱਥੇ ਫਸਾ ਦਿੱਤਾ। ਇਹਨਾਂ ਮਹੀਨੇ ਦੇ ਮਹੀਨੇ ਤਨਖਾਹ ਮਿਲੂਗੀ, ਸਾਰਾ ਕੁਛ, ਸਾਨੂੰ ਕੁਛ ਨਹੀਂ ਮਿਲਿਆ ਜੀ।
ਹੂੰ। ਇੱਥੋਂ ਕਿਸ ਤਰ੍ਹਾਂ ਗਏ ਸੀਗੇ ਤੁਸੀਂ?
ਇੱਥੋਂ ਇੱਕ ਗਏ ਸੀ, ਇਹਨੇ ਭੇਜਿਆ ਸੀ ਬੰਬੇ, ਬੰਬੇ ਭੇਜਿਆ, ਬੰਬੇ ਵਾਲੇ ਨੇ ਫਿਰ ਚੱਕ ਕੇ ਉੱਧਰ ਰਾਤ 'ਚ ਭੇਜ ਦਿੱਤਾ।
ਹੂੰ।
ਗਏ ਕਦੋਂ ਸੀ ਇੱਥੋਂ?
ਬਾਈ ਏਅਰ ਗਏ?
ਗਿਆਰਾਂ ਤਰੀਕ, ਗਿਆਰ੍ਹਵੇਂ ਮਹੀਨੇ ਦੀ ਗਿਆਰਾਂ ਤਰੀਕ ਨੂੰ ਗਏ, ਤੇ ਉਦੋਂ ਫਿਰ ਬਾਅਦ 'ਚ ਸਾਨੂੰ ਜਾਂਦਿਆਂ ਹੀ ਕੰਮ ਤੇ ਲਾ ਦਿੱਤਾ।
ਹੂੰ।
ਨਾ ਕਹਿੰਦੇ ਕੰਪਨੀ ਦੀ ਰੋਟੀ ਪਾਣੀ ਜਾਂ ਕੁਛ ਵੀ ਨਹੀਂ, ਸਾਨੂੰ ਆਪ ਬਣਾਉਣੀ ਪੈਂਦੀ ਸੀ, ਕਿਤੇ ਬਣਾ ਲੈਂਦੇ, ਕਿਤੇ ਨਹੀਂ ਬਣਾਉਂਦੇ।
ਹੂੰ।
ਤੰਗੀ
ਇਹ ਕਹਿ ਕੇ ਕਿੱਥੇ ਲਗਾਏ ਸੀ ਤੁਹਾਨੂੰ?
ਕਹਿ ਕੇ ਉਹ ਕਹਿੰਦਾ ਸੀ ਕਿ ਰ- ਲਾਇਆ ਸੀ ਕੁਵੈਤ ਦਾ, ਤੇ ਇਹਨਾਂ ਨੇ ਲ- ਕਹਿੰਦੇ ਨਹੀਂ ਜੀ ਇੱਧਰ ਨੂੰ ਜਾਓ ਤੁਸੀਂ, ਤੁਹਾਡੀ ਡਾਲਰਾਂ 'ਚ ਸੈਲਰੀ ਹੋਊਗੀ, ਇੰਨੇ ਇੰਨੇ ਹੋ, ਤੇ ਪੈਸੇ ਉੱਥੇ ਕੁਛ ਵੀ ਨਹੀਂ ਬਣਦੇ, ਦਿਨਾਰ ਦਿੰਦੇ ਆ ਜੀ, ਤੇ ਨਾਲੇ ਕੁੱਟਦੇ ਮਾਰਦੇ ਆ ਜਿੱਦਾਂ
ਹੂੰ।
ਹੂੰ।
ਜੇ ਬੰਦਾ ਨਾ ਹੋਵੇ, ਬਿਮਾਰ ਹੋਵੇ, ਨਾ ਕੋਈ ਦਵਾਈ ਦਾਰੂ।
ਤੁਹਾਡੇ ਨਾਲ ਵੀ ਕੁੱਟਮਾਰ ਕੀਤੀ?
ਨਹੀਂ, ਸਾਡੇ ਨਾਲ ਇੱਦਾਂ ਕਹਿੰਦੇ ਸੀ, ਸਾਨੂੰ ਕੁੱਟਦੇ ਸੀ, ਤੇ ਸਾਨੂੰ ਉਹਦਾ ਜ਼ਿਆਦਾ ਨਹੀਂ ਟੌਰਚਰ ਨਹੀਂ ਕੀਤਾ ਜ਼ਿਆਦਾ।
ਹੂੰ। ਹੂੰ।
ਅਸੀਂ ਫਿਰ ਜਾਂਦੇ ਰਹੇ ਕੰਮ ਤੇ, ਡਰਦੇ ਅਸੀਂ ਕਿਹਾ ਸਾਨੂੰ ਮਾਰਨਾ ਨਾ।
ਹੂੰ।
ਕਿੰਨਾ ਚਿਰ ਚ ਤਸ਼ੱਦਦ ਝੱਲਣਾ ਪਿਆ ਉੱਥੇ?
ਸਾਨੂੰ ਪੰਜ ਮਹੀਨੇ, ਪੰਜ ਮਹੀਨੇ ਸਾਨੂੰ ਤੰਗੀ ਰਹੀ ਪੂਰੀ, ਤੇ ਇਹਨਾਂ ਨੇ ਸਾਨੂੰ ਇਹਨਾਂ ਧੱਕਾ ਕੀਤਾ ਆ, ਸਾਨੂੰ ਪੈਸੇ ਦਵਾਉਣ।
ਰੋਟੀ ਪਾਣੀ ਤੋਂ ਮੁਹਤਾਜ ਰੱਖਦੇ ਸੀਗੇ ਪੂਰਾ?
ਹਾਂਜੀ।
ਰੋਟੀ ਪਾਣੀ ਨਹੀਂ ਦਿੰਦੇ ਹੈਗੇ?
ਰੋਟੀ ਪਾਣੀ ਕਦੀ ਦੇ ਦਿੰਦੇ ਸੀ, ਕਦੀ ਨਹੀਂ ਸੀ, ਆਪਦਾ ਬਣਾਉਂਦੇ ਸੀ ਜਿੱਦਾਂ, ਤੇ ਕਈ ਵਾਰੀ ਖਰਚਾ ਦਿੰਦੇ, ਨਹੀਂ ਦਿੰਦੇ।
ਪਰਿਵਾਰ ਨਾਲ ਗੱਲਬਾਤ ਹੁੰਦੀ ਸੀ ਇਸ ਟਾਈਮ ਦੇ ਵਿੱਚ ਜਦੋਂ ਇਹ ਸਭ ਕੁਝ ਹੁੰਦਾ ਸੀਗਾ?
ਹਾਂਜੀ ਹਾਂਜੀ।
ਹੂੰ।
ਤੇ ਅਸੀਂ ਦੱਸਦੇ ਰਹੇ, ਫਿਰ ਜਾ ਕੇ ਬਾਬਾ ਜੀ ਦਾ ਧੰਨਵਾਦ ਕਰਦੇ ਹਾਂ ਅਸੀਂ, ਇਹਨਾਂ ਨੇ ਕੀਤੀ ਕਾਰਵਾਈ ਤੇ ਫਿਰ ਜਾ ਕੇ ਸਾਨੂੰ ਸੱਦਿਆ, ਨਹੀਂ ਤਾਂ ਸਾਨੂੰ ਛੱਡਦੇ ਹੀ ਨਹੀਂ।
ਹੂੰ।
ਕਹਿੰਦੇ ਤੁਹਾਨੂੰ ਇੱਥੇ ਰਹਿਣਾ ਪੈਣਾ ਹੈ, ਵੀ ਮੇਰੇ ਪੈਸੇ ਦਿਓ ਤੇ ਫਿਰ ਜਾਓਗੇ।
ਅੱਛਾ।
ਦੋ ਹਜ਼ਾਰ ਡਾਲਰ ਕਹਿੰਦੇ ਸੀ।
ਤੇ ਬਾਬਾ ਜੀ ਨਾਲ ਰਾਬਤਾ ਕਿੱਦਾਂ ਹੋਇਆ ਫਿਰ?
ਸਾਨੂੰ ਦੱਸਿਆ ਇਹਨਾਂ ਨੇ, ਸਾਡੇ ਘਰਦਿਆਂ ਨੇ, ਤੇ ਫਿਰ ਇੱਥੇ ਆਏ, ਫਿਰ ਉਹਨਾਂ ਨੇ ਗੱਲਬਾਤ ਕੀਤੀ, ਫਿਰ ਜਾ ਕੇ ਹੋਇਆ ਸਾਡੇ ਨਾਲ ਗੱਲਬਾਤ।
ਹੂੰ। ਹੂੰ। ਹੁਣ ਵਾਪਸ ਆਏ ਹੋ ਤੇ ਦੁਬਾਰਾ ਹੁਣ ਇਹ ਸੋਚਿਆ ਵਾ ਕਿ ਵਿਦੇਸ਼ ਹੀ ਜਾਣਾ ਜਾਂ ਇੱਥੇ ਰਹਿ ਕੇ ਜ਼ਿੰਦਗੀ ਜਿਹੜੀ ਬਸਰ ਕਰਨੀ ਹੈ?
ਨਹੀਂ, ਇੱਥੇ ਕਰਾਂਗੇ ਜੀ,
ਨਹੀਂ,
ਹਾਂ।
ਜਿੱਦਾਂ ਬਾਹਰ ਤਾਂ ਹੁਣ ਤੁਹਾਨੂੰ ਪਤਾ ਹੀ ਹੈ, ਧੱਕੇ ਖਾ ਕੇ ਆਏ ਹਾਂ, ਤੇ ਸਾਨੂੰ ਬਹੁਤ ਤੰਗੀ ਰਹੀ ਉੱਥੇ, ਪਰੇਸ਼ਾਨੀ ਰਹੀ, ਤਾਂ ਕਰਕੇ।
ਬਾਬਾ ਜੀ ਨੇ ਵੀ ਦੱਸਿਆ ਕਿ ਅਜੇ ਵੀ ਬਹੁਤ ਸਾਰੇ ਵਿਅਕਤੀ ਨੇ ਉੱਥੇ ਫਸੇ ਹੋਏ।
ਹਾਂਜੀ, ਸਾਡੇ ਨਾਲ ਹੀ ਹੀ ਬਹੁਤ ਜਣੇ ਫਸੇ ਹੋਏ।
ਉਹਨਾਂ ਦੋ ਢਾਈ ਸੌ ਬੰਦਾ ਫਸਿਆ ਹੋਇਆ ਜੀ।
ਉਹਨਾਂ ਦੀਆਂ ਪੰਜ ਪੰਜ ਛੇ ਛੇ ਸੈਲਰੀਆਂ ਆ, ਤੇ ਦੋ ਦੋ ਚਾਰ ਚਾਰ ਸਾਲ ਹੋ ਗਏ ਉਹਨਾਂ ਨੂੰ, ਕਿਸੇ ਨੂੰ ਗਿਆਰਾਂ ਸਾਲ ਹੋ ਗਏ।
ਪੰਜਾਬੀ ਨੌਜਵਾਨ ਹੀ ਨੇ ਸਾਰੇ?
ਹਾਂਜੀ।
ਪੰਜਾਬੀ ਕੋਲ ਰਾਜਸਥਾਨ ਦੇ ਆ, ਪੰਜਾਬ ਦੇ ਆ।
ਪੰਜਾਬੀ, ਕੋਈ ਯੂਪੀ ਦਾ, ਬਿਹਾਰ ਦੇ, ਇਹ ਸਾਰੇ ਇਲਾਕਿਆਂ ਦੇ।
ਹੂੰ।
ਹਾਂਜੀ, ਸੋਢੀ ਰਾਮ ਮੇਰਾ ਨਾਂ, ਪਿੰਡ ਪੱਤੜ ਖੁਰਦ।
ਕੀ ਲੱਗਦਾ ਸੀ ਕਿ ਵਾਪਸ ਆ ਸਕੋਗੇ? ਕੋਈ ਐਸੀ ਸੰਭਾਵਨਾ, ਕੋਈ ਮਨ ਦੇ ਵਿੱਚ ਐਸਾ ਖਿਆਲ?
ਨਹੀਂ ਇਹ ਨਹੀਂ, ਜਿਹੜੇ ਕੰਪਨੀ ਦੇ ਹਾਲਾਤ ਸੀਗੇ, ਸਾਨੂੰ ਉਮੀਦ ਨਹੀਂ ਸੀ। ਜਿਹਦਾ ਪੁਰਾਣੇ ਬੰਦਿਆਂ ਨੂੰ ਸੱਤ ਸੱਤ ਅੱਠ ਅੱਠ ਸਾਲ ਹੋ ਗਏ ਆ ਫਸਿਆਂ ਨੂੰ, ਉਹ ਕਹਿੰਦੇ ਸਾਲ ਦਾ ਵੀਜ਼ਾ ਲੱਗਦਾ, ਸਾਲ ਤੋਂ ਬਾਅਦ ਉਹ ਲੇਕਿਨ ਕੁਛ ਵੀ ਨਹੀਂ ਕਰਦੇ, ਕੰਮ ਆ ਧੱਕੇਸ਼ਾਹੀ ਨਾਲ ਕਰਾਉਂਦੇ।
ਹੂੰ।
ਜੇ ਬਿਮਾਰ ਵੀ ਆ, ਨਹੀਂ ਜਾਂਦੇ, ਧੱਕੇਸ਼ਾਹੀ ਮਾਰ ਕੁੱਟ ਕਰਕੇ ਕਹਿੰਦੇ ਵੀ ਕੰਮ ਤੇ ਜਾਓ।
ਹੂੰ।
ਹੋਰ ਬਾਕੀ ਇਹ ਵੀ ਜੇ ਤਨਖਾਹਾਂ ਤਨਖਾਹਾਂ ਸਾਡੇ ਨਾਲ ਏਜੰਟ ਨੇ ਕਹੇ ਵੀ ਡਾਲਰਾਂ 'ਚ ਸੈਲਰੀ ਆ, ਸਾਨੂੰ ਉੱਥੇ ਕੋਈ ਡਾਲਰ ਡੋਲਰ ਨਹੀਂ ਮਿਲਿਆ, ਦਿਨਾਰ ਦਿੰਦੇ, ਦਿਨਾਰ ਉਹ ਲੋਕਲ ਕਰੰਸੀ ਉੱਥੇ ਦੀ ਆ, ਉੱਥੇ ਹੀ ਚੱਲਦੀ ਆ।
ਉਹਦੀ ਜਾਂਚ ਪੜਤਾਲ ਕਰਕੇ ਨਹੀਂ ਸੀ ਇੱਥੋਂ ਤੁਰੇ ਜਦੋਂ ਏਜੰਟ ਦੇ ਨਾਲ ਗੱਲਬਾਤ ਹੋਈ ਸੀ, ਏਜੰਟ ਦਾ ਪਤਾ ਕੀਤਾ ਹੋਵੇ ਕਿ ਯਕੀਨ ਦੇ ਵਿੱਚ ਲੈ ਕੇ ਸਾਰਾ ਕੰਮ ਹੋਇਆ?
ਜੀ। ਨਹੀਂ ਜੀ, ਯਕੀਨ ਸੀਗਾ ਏਜੰਟ ਤੇ, ਏਜੰਟ ਤੇ ਯਕੀਨ ਸੀਗਾ। ਉਹ ਕਹਿੰਦੇ ਵੀ ਨਹੀਂ, ਤੁਹਾਨੂੰ ਡਾਲਰਾਂ ਸੈਲਰੀ ਵੀ। ਫਿਰ ਜਾ ਕੇ ਸਾਡਾ ਫੋਨ ਨਹੀਂ ਚੱਕਦੇ, ਕਾਲ ਕੀਤੀ ਸੀਗੀ।
ਹੂੰ।
ਮੈਂ ਕਿਹਾ ਵੀ ਸਾਨੂੰ ਦਿਨਾਰ ਕਹਿੰਦੇ ਆ, ਉਹ ਕਹਿੰਦੇ ਵੀ ਦਿਨਾਰਾਂ ਦੇ ਵਿੱਚ ਸੈਲਰੀ ਤੁਹਾਨੂੰ ਦੇਵਾਂਗੇ, ਪਰ ਸਾਨੂੰ ਕੋਈ ਸੈਲਰੀ ਨਹੀਂ ਦਿੱਤੀ। ਸਿਰਫ ਖਰਚਾ ਵਰਚਾ ਦਿੰਦੇ ਸੀਗੇ, ਕਦੀ ਵੀਹ ਰੁਪਏ ਦੇ ਦਿੰਦੇ ਉੱਧਰਲੇ, ਕਦੀ ਪੰਜਾਹ ਰੁਪਏ। ਜਿਹਦੇ ਕਹਿੰਦੇ ਏਜੰਟ ਕਹਿੰਦੇ ਵੀ ਰੋਟੀ ਪਾਣੀ ਉੱਥੇ ਕੰਪਨੀ ਦਾ, ਅਸੀਂ ਖੁਦ ਆਪਣੀ ਰੋਟੀ ਲਾਉਂਦੇ ਸੀਗੇ।
ਏਜੰਟ ਕਿੱਥੋਂ ਦਾ ਰਹਿਣ ਵਾਲਾ ਜੀ?
ਏਜੰਟ ਜੀ ਆਪਣੇ
ਕੁਝ
ਕੋਈ ਕਾਰਵਾਈ ਦੀ ਵੀ ਹੁਣ ਚਾਹੁੰਦੇ ਹੋ ਏਜੰਟ ਦੇ ਉੱਤੇ ਕੋਈ ਕਾਰਵਾਈ ਹੋਵੇ, ਮੰਗ ਚਾਹੁੰਦੇ ਹੋ?
ਖੋਜੇਵਾਲ ਦਾ ਆ। ਜੇ ਹਾਂਜੀ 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 ਜ਼ਰੂਰ ਕਾਰਵਾਈ, ਗਰੀਬ ਬੰਦੇ ਆ, ਹੁਣ ਅਸੀਂ ਇੰਨਾ ਪੈਸਾ ਦਿੱਤਾ ਤੇ ਅਸੀਂ ਹੁਣ ਕਾਰਵਾਈ ਤਾਂ ਕਰਾਂਗੇ, ਫੇਰ ਹੀ ਸਾਨੂੰ ਕੁਛ।
ਸਲਾਖਾਂ ਦੇ ਪਿੱਛੇ ਜਾਣਾ ਚਾਹੀਦਾ ਏਜੰਟ ਨੂੰ।
ਹਾਂਜੀ, ਲਾਜ਼ਮ ਹੈ ਵੀ ਗਾਂਹ ਕਿਸੇ ਨਾਲ ਧੋਖਾ ਨਾ ਹੋਵੇ। ਹੁਣ ਸਾਡੇ ਨਾਲ ਹੋਇਆ ਤਾਂ ਗਾਂਹ ਨਾ ਹੋਰ ਨਾ।
ਨਹੀਂ, ਇੱਥੋਂ ਤੁਹਾਨੂੰ ਜਦੋਂ ਅਹ, ਗੱਲਬਾਤ ਹੋਈ ਸੀ ਉਹ ਕੁਵੈਤ ਦੀ ਹੋਈ ਸੀ, ਤੇ ਕੁਵੈਤ ਤੋਂ ਫਿਰ ਇਰਾਕ ਕਿੱਦਾਂ ਗਏ ਤੁਸੀਂ?
ਸਾਡਾ ਯਾਨੀ ਕਿ ਉਹਨੇ ਪਹਿਲਾਂ ਕੁਵੈਤ ਦਾ ਕਿਹਾ ਸੀਗਾ ਵੀ ਕੁਵੈਤ ਦੇ ਤੁਹਾਡੇ ਵੀਜ਼ੇ ਆ, ਤੇ ਕੁਵੈਤ ਦੇ ਵੀਜ਼ੇ ਨਹੀਂ, ਮੁੜ ਕੇ ਕਹਿੰਦਾ ਵੀ ਤੁਹਾਡਾ ਰਾਖ ਦਾ ਕੰਮ ਬਣ ਗਿਆ, ਉੱਥੇ ਡਾਲਰਾਂ ਦੀ ਸੈਲਰੀ ਆ, ਤੁਹਾਨੂੰ ਡਾਲਰਾਂ ਸੈਲਰੀ ਮਿਲੇਗੀ ਵੀ ਸਾਢੇ ਚਾਰ ਸੌ ਡਾਲਰ ਤੁਹਾਨੂੰ ਤਨਖਾਹ ਹੋਊਗੀ, ਪੰਜਾਹ ਰੁਪਏ ਪਲੱਸ ਡਾਲਰ ਤੁਹਾਨੂੰ ਰੋਟੀ ਖਰਚਾ, ਅਹ ਰੋਟੀ ਦੇ ਦੇਣਗੇ ਉਹ। ਤੇ ਫੇਰ ਫੇਰ ਕਹਿੰਦੇ ਵੀ ਨਹੀਂ, ਤੁਹਾਡੀ ਕੰਪਨੀ 'ਚ ਰੋਟੀ ਆ, ਅਸੀਂ ਪਤਾ ਕੀਤਾ ਉੱਥੋਂ ਕੰਪਨੀ ਕੰਪਨੀ ਰੋਟੀ ਆ, ਉੱਥੇ ਕੋਈ ਕੰਪਨੀ ਦੀ ਰੋਟੀ ਨਹੀਂ ਸੀਗੀ, ਨਾ ਹੀ ਸਾਨੂੰ ਡਾਲਰਾਂ ਸੈਲਰੀ। ਸਾਨੂੰ ਜਦੋਂ ਉਹਨਾਂ ਨੇ ਖਰਚਾ ਦਿੱਤਾ, ਕਹਿੰਦੇ ਵੀ ਡਾਲਰ ਨਹੀਂ ਦਿਨਾਰ ਦੇਣੇ ਆ, ਤੇ ਅਸੀਂ ਕਿਹਾ ਵੀ ਸਾਡਾ ਐਗਰੀਮੈਂਟ ਸਾਡੇ ਕੋਲ ਪਿਆ, ਤੁਸੀਂ ਦੇਖ ਸਕਦੇ ਆ, ਐਗਰੀਮੈਂਟ ਸਾਡਾ ਡਾਲਰਾਂ ਦਾ ਸੀਗਾ।
ਹੂੰ।
ਤੇ ਪਹਿਲੀ ਗੱਲ ਤੇ ਇੱਥੇ ਹੀ ਧੋਖਾ ਸਾਡੇ ਨਾਲ ਹੋ ਗਿਆ। ਕੰਪਨੀ ਵਾਲੇ ਕਹਿੰਦੇ ਵੀ ਨਹੀਂ, ਅਸੀਂ ਨਹੀਂ ਦੇਣੇ, ਨਹੀਂ ਕਰਦੇ ਤਾਂ ਮਾਰ ਕੁੱਟ ਕਰਦੇ ਆ।
ਪੁਰਾਣੇ ਬੰਦਿਆਂ ਨੂੰ ਦਿੰਦੇ ਆ ਫਿਰ।
ਵੀ ਉੱਥੇ ਦਾਦਾਗਿਰੀ ਆ ਕੰਪਨੀ ਦੇ ਵਿੱਚ, ਕੋਈ ਐਡੀ ਕੋਈ ਨਹੀਂ, ਕੋਈ ਬੰਦਾ ਬਿਮਾਰ ਠਮਾਰਿਆ ਇੱਕ ਦਿਨ ਨਹੀਂ ਗਿਆ ਡਿਊਟੀ, ਦੂਸਰੇ ਦਿਨ ਧੱਕੇ ਮਾਰ ਕੇ ਭੇਜਦੇ ਡਿਊਟੀ ਵੀ ਡਿਊਟੀ ਜਾਓ।
ਹੂੰ।
ਹਾਂਜੀ
ਬਾਬਾ ਜੀ ਦੇ ਸੰਪਰਕ ਚ ਕਿਵੇਂ ਆਏ?
ਹਾਂਜੀ, ਬਾਬਾ ਜੀ ਸਾਡੀ ਵਾਈਫ ਉਹਨਾਂ ਨਾਲ ਸਪਰਮ ਹੋਇਆ, ਫਿਰ ਵਾਈਫ ਹੁਣੀ ਸਾਡੀ ਇੱਥੇ ਆਏ ਤੇ ਫਿਰ ਇਹਨਾਂ ਨੇ ਦੱਸਿਆ ਵੀ ਇੱਦਾਂ ਕਰਕੇ ਆ ਵੀ ਤੁਸੀਂ ਬਾਬਾ ਜੀ ਹੁਣਾਂ ਦੀ ਹੈਲਪ ਦੇ ਨਾਲ ਅਸੀਂ ਆ ਗਏ ਹਾਂ, ਨਹੀਂ ਤਾਂ ਸਾਨੂੰ ਜੇ ਬਾਬਾ ਜੀ ਹੁਣੀ ਸਾਡੀ ਨਾ ਹੈਲਪ ਕਰਦੇ, ਉਹ ਕਹਿੰਦੇ ਵੀ ਤੁਸੀਂ ਟਿਕਟ ਵੀ ਇੰਡੀਆ ਤੋਂ ਮੰਗਾਓ, ਦੋ ਹਜ਼ਾਰ ਡਾਲਰ ਵੀ ਮੰਗਾਓ, ਜਿਹੜਾ ਸਾਡਾ ਵੀਜ਼ੇ ਦਾ ਖਰਚਾ ਕੰਪਨੀ ਕਹਿੰਦੀ ਵੀ ਦੋ ਹਜ਼ਾਰ ਡਾਲਰ ਅਸੀਂ ਫੇਰ ਫੇਰ ਬੰਦੇ ਨੂੰ ਭੇਜਦੇ ਸੀਗੇ। ਤੇ ਚਲੋ ਬਾਬਾ ਜੀ ਹੁਣਾਂ ਦੀ ਕਿਰਪਾ ਹੋਈ ਹੈ ਤੇ ਅਸੀਂ ਅੱਜ ਪੰਜਾਬ ਆਉਣ ਵਾਲੇ ਆ ਗਏ ਹਾਂ। ਨਹੀਂ ਤਾਂ ਉਹ ਬੰਦੇ ਬਹੁਤ ਫਸੇ ਸੀਗੇ। ਦੋ ਸਾਡੇ ਨਾਲ ਦੇ ਬੰਦੇ ਸੀਗੇ ਹਰਿਆਣੇ ਦੇ, ਉਹਨਾਂ ਨੇ ਛੇ ਛੇ ਸਾਲ ਹੋ ਗਏ ਸੀਗੇ, ਉਹਨਾਂ ਨੂੰ ਸੈਲਰੀ ਵੀ ਨਹੀਂ ਦਿੱਤੀ, ਉਲਟਾ ਉਹਨਾਂ ਤੋਂ ਦੋ ਹਜ਼ਾਰ ਡਾਲਰ ਲਿਆ ਕੰਪਨੀ ਨੇ ਛੇਆਂ ਸਾਲਾਂ ਦੇ ਵਿੱਚ ਵੀ, ਬਾਵਜੂਦ ਵੀ ਟਿਕਟ ਵੀ ਮੰਗਾਈ। ਇਹ ਤਾਂ ਬਾਬਾ ਜੀ ਉਹਨਾਂ ਦੀ ਕਿਰਪਾ ਨਾਲ ਵੀ ਸਾਨੂੰ ਉਹਨਾਂ ਨੇ ਇੰਨਾ ਟੌਰਚਰ ਨਹੀਂ ਕੀਤਾ ਵੀ ਤੁਸੀਂ ਜਾਂ ਸ- ਮ- ਮੰਗਾਓ। ਸਾਨੂੰ ਸਿਰਫ ਉਹਨਾਂ ਕੋਈ ਪੈਸਾ ਨਹੀਂ ਦਿੱਤਾ, ਸਾਨੂੰ ਦਿੱਤੀ ਉਹਨਾਂ ਟਿਕਟ ਦਿੱਤੀ ਕੰਪਨੀ ਨੇ। ਨਹੀਂ ਤਾਂ ਬੰਦਿਆਂ ਤੋਂ ਜਿਹੜੇ ਜ਼ਿਆਦਾ ਬੰਦਾ ਕੋਈ ਆਪਣੇ ਪਰੇਸ਼ਾਨ ਕਰਦਾ, ਉਹਨਾਂ ਕਹਿੰਦੇ ਡਾਲਰ ਦੋ ਹਜ਼ਾਰ ਡਾਲਰ ਦੇ ਟਿਕਟ ਮੰਗਾ ਆਪਣੀ, ਜਿਹੜਾ ਫੇਰ ਤੈਨੂੰ ਉਹ ਜਿਹੜਾ ਫਿਰ ਵੀਜ਼ਾ ਲਵਾਉਂਦੇ ਆ ਜਾਂ ਪੰਜ ਦਿਨ ਦਾ ਛੇ ਦਿਨ ਦਾ, ਉਹ ਵੀ ਉਹ ਕਹਿੰਦੇ ਸਾਨੂੰ ਉਹਦਾ ਵੀ ਖਰਚਾ ਦਿਓ, ਜਾਂ ਦੋ ਹਜ਼ਾਰ ਡਾਲਰ ਮੰਗਵਾਉਂਦੇ ਨਾ ਵੀ ਉਹ ਅਸੀਂ ਤੁਹਾਡਾ ਵੀਜ਼ਾ ਲਵਾ ਕੇ ਦੇਣਾ। ਸਾਲ ਦਾ ਵੀਜ਼ਾ ਲਵਾਉਂਦੀ ਕੰਪਨੀ, ਇਹ ਤੋਂ ਅੱਗੇ ਕੋਈ ਵੀਜ਼ਾ ਨਹੀਂ ਲਵਾਉਂਦੀ। ਉੱਥੇ ਬੰਦਿਆਂ ਨੂੰ ਛੇ ਛੇ ਸੱਤ ਸੱਤ ਅੱਠ ਅੱਠ ਸਾਲ ਹੋ ਗਏ ਫਸਿਆ।
ਘਰ ਵਾਪਸ ਆਏ ਹੋ, ਕਿਵੇਂ ਮਹਿਸੂਸ ਕਰਦੇ ਹੋ?
ਹਾਂਜੀ, ਹਾਂਜੀ ਜੀ, ਘਰ ਵਾਪਸ ਬਸ ਹੁਣ ਆਪਣੀ ਫੈਮਿਲੀ ਦੇ ਵਿੱਚ ਆ ਗਏ ਆ। ਬਾਬਾ ਜੀ ਹੁਣਾਂ ਦਾ ਬਹੁਤ ਧੰਨਵਾਦ ਆ ਵੀ ਫੈਮਿਲੀ ਦੇ ਵਿੱਚ ਅਸੀਂ ਆ ਗਏ ਹਾਂ ਆਪਣੀ।